ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜੋ ਬੱਚੇ ਵਹੀਕਲ ਚਲਾਉਂਦੇ ਨੇ, ਉਹਨਾਂ ਦੇ ਲਈ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇੱਕ ਅਗਸਤ ਤੋਂ ਜੇਕਰ ਬੱਚਾ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਹੋਇਆ ਫੜਿਆ ਗਿਆ ਤਾਂ ਉਸ ਦੇ ਨਾਲ-ਨਾਲ ਉਸ ਦੇ ਮਾਪਿਆਂ ਦੇ ਪ੍ਰਤੀ ਵੀ ਐਕਸ਼ਨ ਲਿਆ ਜਾਵੇਗਾ, ਜਿਸ ਦੇ ਚਲਦਿਆਂ ਲਗਾਤਾਰ ਰਾਜਪੁਰਾ ਸ਼ਹਿਰ ਦੇ ਵਿੱਚ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਮਾਰਸ਼ਲ ਦੀਪਕ ਚਾਵਲਾ ਦੀ ਅਗਵਾਈ ਦੇ ਹੇਠ ਰਾਜਪੁਰਾ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾਗਰੂਕਤਾ ਫੈਲਾਈ ਜਾ ਰਹੀ ਹੈ। ਸੋ ਰਾਜਪੁਰਾ ਦੇ ਐਸ ਡੀ ਪਬਲਿਕ ਸਕੂਲ ਭੋਗਲਾ ਰੋਡ ਦੇ ਵਿੱਚ ਨਵੇਂ ਕਾਨੂੰਨ ਨੂੰ ਲੈ ਕੇ ਇੱਕ ਸੈਮੀਨਾਰ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਧਿਆਪਕਾਂ ਸਮੇਤ ਸਕੂਲੀ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੇ ਵੱਲੋਂ ਬੱਚਿਆਂ ਨੂੰ ਨਵੇਂ ਕਾਨੂੰਨ ਦੇ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਨਾਲ ਹੀ ਇਸ ਨਿਯਮ ਦੀ ਪਾਲਣਾ ਕਰਨ ਦੀ ਸਖਤ ਹਦਾਇਤ ਕੀਤੀ ਗਈ ਹੈ ਕਿ ਜੇਕਰ ਕੋਈ ਬੱਚਾ ਵਹੀਕਲ ਚਲਾਉਂਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਨਾਲ-ਨਾਲ ਉਸ ਦੇ ਮਾਤਾ-ਪਿਤਾ ਨੂੰ ਵੀ ਕਾਨੂੰਨ ਦੇ ਤਹਿਤ ਦੰਡ ਦਿੱਤਾ ਜਾਵੇਗਾ। ਦੂਜੇ ਪਾਸੇ ਮਾਰਸ਼ਲ ਦੀਪਕ ਚਾਵਲਾ ਵੱਲੋਂ ਬੱਚਿਆਂ ਨੂੰ ਨਵੇਂ ਕਾਨੂੰਨ ਦੇ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਵੱਲੋਂ ਸੈਮੀਨਾਰ ਤੋਂ ਬਾਅਦ ਸਕੂਲੀ ਬੱਚਿਆਂ ਤੋਂ ਵੀ ਇਸ ਸੈਮੀਨਾਰ ਦੇ ਸੰਬੰਧੀ ਕਈ ਸਵਾਲ ਪੁੱਛੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਉਕਤ ਸੈਮੀਨਾਰ ਦੇ ਵਿੱਚ ਕੀ ਕੁਝ ਕਹਿਣਾ ਸੀ ਰਾਜਪੁਰਾ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ, ਮਾਰਸ਼ਲ ਦੀਪਕ ਚਾਵਲਾ, ਸਕੂਲ ਦੇ ਪ੍ਰਬੰਧਕ ਦਿਨੇਸ਼ ਵਰਮਾ ਦਾ ਅਤੇ ਪ੍ਰਿੰਸੀਪਲ ਕਮਲ ਪਹੂਜਾ ਦਾ ਤੇ ਸਕੂਲੀ ਬੱਚਿਆਂ ਦਾ ਕੀ ਕੁਝ ਕਹਿਣਾ ਸੀ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਸਰ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਅੱਜ ਸਾਡਾ ਜੀ ਅੱਜ ਐਸਡੀ ਪਬਲਿਕ ਸਕੂਲ ਰਾਜਪੁਰਾ ਵਿਖੇ ਆਏ ਸੀਗੇ। ਸਾਡੀ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਜੀ ਸਾਡੇ ਨਾਲ ਨੇ, ਦਿਨੇਸ਼ ਵਰਮਾ ਜੀ ਨੇ, ਮੈਡਮ ਜੀ ਨੇ, ਪ੍ਰਿੰਸੀਪਲ ਮੈਮ ਨੇ ਜੀ। ਤਾਂ ਅਸੀਂ ਬੱਚਿਆਂ ਨੂੰ ਜੀ ਇਹ ਦੱਸਿਆ ਕਿ ਵੀ ਜਿਹੜਾ ਕਿ ਸੋਲਾਂ ਸਾਲ ਤੋਂ ਇੱਕ ਲਾਇਸੈਂਸ ਬਣਦਾ ਜੀ, ਉਹ ਲਾਇਸੈਂਸ ਕੀ ਹੈ ਜੀ, ਪੰਜਾਹ ਸੀਸੀ ਵਾਲਾ ਇੰਜਨ ਵਾਲੇ ਵਹੀਕਲ ਹੀ ਇਹ ਚਲਾ ਸਕਦੇ ਨੇ। ਜਿਹੜੇ ਕਿ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਇਹ ਨਵੇਂ ਕਾਨੂੰਨ ਦੇ ਤਹਿਤ ਧਾਰਾ ਇੱਕ ਸੌ ਨੜਿਨਵੇਂ ਏ, ਧਾਰਾ ਇੱਕ ਸੌ ਨੜਿਨਵੇਂ ਬੀ ਦੇ ਤਹਿਤ ਜੇਕਰ ਕੋਈ ਵੀ ਬੱਚਾ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਤਾਂ ਉਸ ਨੂੰ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ। ਇਸ ਲਈ ਸਰ ਉਹਨਾਂ ਤੋਂ ਬਚਣ ਲਈ ਅਸੀਂ ਲੋਕ ਜਾ ਕੇ ਵੱਖ-ਵੱਖ ਸਕੂਲਾਂ 'ਚ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ। ਤਾਂ ਇਹ ਬੱਚਿਆਂ ਨੂੰ ਅਸੀਂ ਕਲੀਅਰ ਸਮਝਾਇਆ ਜੀ। ਸਾਨੂੰ ਆ ਕੇ ਕਈ ਵਾਰੀ ਸਾਨੂੰ ਕੁਐਸਚਨ ਕਰਦੇ ਨੇ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਕਿ ਅਸੀਂ ਐਕਟਿਵਾ ਚਲਾ ਸਕਦੇ ਹਾਂ, ਕਿਉਂਕਿ ਉਹ ਵਿਦਆਊਟ ਗੇਅਰ ਹੈ। ਜਦੋਂ ਤੇ ਇੱਕ ਐਕਟ ਬਣਿਆ ਸੀ ਜੀ ਸਨ ਉੱਨੀ ਸੌ ਅਠਾਸੀ ਦੇ ਵਿੱਚ, ਉੱਨੀ ਸੌ ਐਕਟ ਇਹ ਉੱਨੀ ਸੌ ਅਠਾਸੀ ਧਾਰਾ ਚਾਰ ਦੇ ਵਿੱਚ, ਉਸ ਦੇ ਵਿੱਚ ਇਹ ਕਲੀਅਰ ਕੀਤਾ ਗਿਆ ਸੀਗਾ ਵੀ ਜਿਹੜਾ ਬ- ਬੱਚੇ ਦਾ ਸੋਲਾਂ ਸਾਲ ਤੋਂ ਉੱਤੇ ਦੇ ਬ- ਬ- ਲਾਇਸੈਂਸ, ਇੱਕ ਲਾਇਸੈਂਸ ਇਸ਼ੂ ਹੁੰਦਾ ਹੈ, ਜਿਹਦੇ ਕੋਲ ਲਾਇਸੈਂਸ ਹੋਏ ਉਹੀ ਚਲਾ ਸਕਦਾ, ਬਟ ਉਹ ਪੰਜਾਹ ਸੀਸੀ ਇੰਜਨ ਤੱਕ ਦੀ ਤੱਕ ਹੀ ਉਹ ਚਲਾ ਸਕਦਾ। ਜਿਹੜਾ ਐਕਟਿਵਾ ਹੈ, ਉਹਦੀ ਜਿਹੜੀ ਇੰਜਨ ਹੈ ਜੀ ਉਹ ਇੱਕ ਸੌ ਦਸ ਸੀਸੀ ਹੈ, ਉਹ ਇਸ ਵਿੱਚ ਨਹੀਂ ਆਉਂਦਾ। ਇਸ ਲਈ ਜਿਹੜਾ ਵੀ ਬੱਚਾ ਹੁਣ ਅਠਾਰਾਂ ਸਾਲ ਤੋਂ ਘੱਟ ਉਮਰ ਦਾ, ਉਹਦਾ ਕੋਈ ਲਾਇਸੈਂਸ ਨਹੀਂ ਬਣਦਾ, ਅਠਾਰਾਂ ਸਾਲ ਤੋਂ ਉੱਤੇ ਜਾ ਕੇ ਬਣਦਾ ਅਤੇ ਉਸ ਲਈ ਜੋ ਉਹੀ ਵਹੀਕਲ ਵਰਤੋਂ 'ਚ ਲਿਆ ਸਕਦਾ। ਅਤੇ ਅਸੀਂ ਹੁਣ ਇਹ ਜਾ ਕੇ ਸਕੂਲ ਦੇ ਵਿੱਚ ਆ ਕੇ ਜੀ, ਸਕੂਲ ਦੇ ਸਹਿਯੋਗ ਨਾਲ, ਦੀਪਕ ਚਾਵਲਾ ਟਰੈਫਿਕ ਮਾਰਸ਼ਲ ਜੀ, ਸਾਡੇ ਤੁਹਾਡੀ ਪ੍ਰੈਸ ਦੇ ਸਹਿਯੋਗ ਨਾਲ ਅਸੀਂ ਸਾਰੇ ਲੋਕਾਂ 'ਚ ਅਵੇਅਰਨੈਸ ਕਰ ਰਹੇ ਹਾਂ ਕਿ ਵੀ ਇਸ ਕਾਨੂੰਨ ਤੋਂ ਬਚਿਆ ਜਾਵੇ, ਕਿਉਂਕਿ ਸਜ਼ਾਵਾਂ ਸਖਤ ਨੇ। ਤਾਂ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਜੀ, ਸਾਡੇ ਜ਼ਿਲ੍ਹੇ ਦੀ ਸਾਰੀ ਪਟਿਆਲਾ ਪੁਲਿਸ ਹੈ ਜੀ ਜਿਹੜੀ ਹੈ ਪੂਰੀ ਤਤਪਰ ਹੈ, ਉਹ ਸਾਰੇ ਲੋਕਾਂ ਦੇ ਵਿੱਚ ਅਵੇਅਰਨੈਸ ਕਰ ਰਹੀ ਹੈ ਤਾਂ ਜੋ ਕੋਈ ਵੀ ਆ ਸਾਡਾ ਕੋਈ ਕਿਸੇ ਚਲਾਨ ਕਰਨਾ ਜਾਂ ਸਾਡਾ ਨੁਕਸਾਨ ਕਰਨਾ ਨਹੀਂ, ਕਿਉਂਕਿ ਸਾਨੂੰ ਜੋ ਟਰੈਫਿਕ ਦੇ ਵਿੱਚ ਲਗਾਇਆ ਗਿਆ ਹੈ ਤਾਂ ਉਹ ਸਾਡੇ ਟਰੈਫਿਕ ਦਾ ਇਹੀ ਮਕਸਦ ਹੁੰਦਾ ਕਿ ਅਸੀਂ ਲੋਕਾਂ ਨੂੰ ਜਾ ਕੇ ਜਾਗਰੂਕ ਕਰੀਏ। ਤਾਂ ਅੱਜ ਇਸ ਕਰਕੇ ਜੀ ਅਸੀਂ ਸਕੂਲ ਦੇ ਵਿੱਚ ਇਹ ਬੇਨਤੀ ਲੈ ਕੇ ਆਏ ਸੀ। ਤਾਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸਕੂਲ ਦੀ ਮੈਨੇਜਮੈਂਟ ਦਾ ਵੀ, ਤੇ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ ਜੀ, ਤੇ ਅੱਗੇ ਤੋਂ ਵੀ ਇਹ।
ਅੱਜ ਸਭ ਤੋਂ ਪਹਿਲੇ ਤਾਂ ਅਸੀਂ ਸ਼੍ਰੀ ਓ ਪੀ ਅਰੋੜਾ ਜੀ, ਡਾਇਰੈਕਟਰ ਸਾਹਿਬ ਐਸ ਡੀ ਸਕੂਲ, ਤੇ ਸ਼੍ਰੀ ਦਿਨੇਸ਼ ਵਰਮਾ ਜੀ ਤੇ ਪ੍ਰਿੰਸੀਪਲ ਮੈਡਮ ਕਮਲ ਪਹੂਜਾ ਜੀ ਦਾ ਬਹੁਤ ਹੀ thank you ਕਰਦੇ ਹਾਂ ਅਸੀਂ। ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਤੇ ਅੱਜ ਜੋ ਸਾਨੂੰ ਵੀ ਐਸ ਐਸ ਪੀ ਸਾਹਿਬ ਪਟਿਆਲਾ, ਡੀ ਐਸ ਪੀ ਸਾਹਿਬ ਟ੍ਰੈਫਿਕ ਪਟਿਆਲਾ ਅਤੇ ਡੀ ਐਸ ਪੀ ਸਾਹਿਬ ਰਾਜਪੁਰਾ ਸ਼੍ਰੀ ਵਿਕਰਮਜੀਤ ਸਿੰਘ ਬਰਾੜ ਜੀ ਦੁਆਰਾ ਜੋ ਵੀ ਹਦਾਇਤਾਂ ਦਿੱਤੀ ਗਈ ਸੀ, ਅਸੀਂ ਅੱਜ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਸੰਬੰਧੀ ਬੱਚਿਆਂ ਨੂੰ ਇੱਥੇ ਆ ਕੇ ਸਮਝਾਇਆ ਤੇ ਜਿਹੜਾ ਨਵਾਂ ਕਾਨੂੰਨ ਬਣਿਆ ਹੈ ਉਸ ਬਾਰੇ ਵੀ ਦੱਸਿਆ। ਤੇ ਸਾਡੇ ਨਾਲ ਟ੍ਰੈਫਿਕ ਇੰਚਾਰਜ ਗੁਰਬਚਨ ਜੀ ਜੋ ਹੈ, ਉਹ ਵੀ ਨਾਲ ਹਨ ਤੇ ਸਾਰਾ ਟੀਮ, ਜਿੰਨੀ ਵੀ ਸਾਡੀ ਟ੍ਰੈਫਿਕ ਦੀ ਟੀਮ ਹੈ, ਤੇ ਉਹਨਾਂ ਦਾ ਮੈਂ ਸਭ ਦਾ ਹੀ ਇਸ ਧੰਨਵਾਦ ਕਰਦਾ ਹਾਂ। ਤੇ ਬੱਚਿਆਂ ਨੂੰ ਇੰਸਟਰਕਸ਼ਨ ਦਿੱਤੀ ਗਈ, ਰੂਲ ਰੈਗੂਲੇਸ਼ਨ ਫੋਲੋ ਕਰਨ ਦਾ ਉਹਨਾਂ ਨੂੰ ਦੱਸਿਆ ਗਿਆ।
ਸੇਵਾ ਕੇਂਦਰ ਬਾਰੇ ਕੀ ਕਹਿਣਾ ਚਾਹੋਗੇ, ਜਿੱਥੇ ਜਿਹਦੇ ਤੁਸੀਂ ਅਹ, ਬਣਾਏ ਮਾਰਸ਼ਲ ਬਣਾਇਆ?
ਅ, ਸਰ, ਸ- ਸਾਂਝ ਕੇਂਦਰ ਰਾਜਪੁਰਾ ਸਬ ਡਿਵੀਜ਼ਨ, ਉੱਥੇ ਵੀ ਮੈਨੂੰ ਇੱਕ ਸੇਵਾ ਦਿੱਤੀ ਗਈ ਹੈ, ਜਿੱਥੇ ਮੈਂ ਕਮੇਟੀ ਮੈਂਬਰ ਪਿਛਲੇ ਪੰਜ ਛੇ ਸਾਲਾਂ ਤੋਂ ਹਾਂ। ਉੱਥੇ ਵੀ ਸਾਡਾ ਜਿਹੜਾ ਪਹਿਲੇ ਮੇਨ ਜਿਹੜਾ ਉੱਥੇ ਪਹਿਲੇ ਕੋਈ ਵੀ ਡੌਰੀ ਦੇ ਕੇਸਿਸ ਨਾਲ ਰਿਲੇਟਿਡ ਸੀ, ਐਜ਼ ਏ ਕਾਉਂਸਲਰ ਕਾਉਂਸਲਿੰਗ ਵਿੱਚ ਅਸੀਂ ਉੱਥੇ ਰਹਿੰਦੇ ਸੀ ਤੇ ਜੋ ਵੀ ਸਾਨੂੰ ਪਰਮਾਤਮਾ ਨੇ ਸੇਵਾ ਕਰਾਈ ਹੈ, ਅੱਛੇ ਢੰਗ ਨਾਲ ਕਰ ਰਹੇ ਹਾਂ।
आज हमारे स्कूल में ट्रैफिक इंचार्ज गुरबचन जी, उनकी टीम बच्चों को ट्रैफिक रूल्स के बारे में अवेयर करने के लिए एक सेमिनार किया है। बच्चों को अवेयरनेस की बातें बताई हैं, ट्रैफिक रूल्स फॉलो करने की बातें बताई हैं। मैं स्कूल मैनेजमेंट की तरफ से, स्टाफ की तरफ से स्कूल के बच्चों की तरफ से और अपनी तरफ से पूरी ट्रैफिक टीम का, ट्रैफिक पुलिस टीम का धन्यवादी हूँ। उन्होंने हमें ऐसी बातें बताई जो कई कई बारी बच्चे बहुत इग्नोर कर जाते हैं, उनको नहीं पता होती, बल्कि बच्चों को ये भी एक एश्योर किया है भी घर में जाके अपने पेरेंट्स को भी बताएं भी हमारे स्कूल में ऐसे ऐसे आज एक ट्रैफिक रूल्स का सेमिनार हुआ है, उसमें अच्छी अच्छी बातें बताई गई उनका। और मैं ट्रैफिक डिपार्टमेंट को, गुरबचन जी को, इनकी टीम को स्कूल की तरफ से ये एश्योरेंस देता हूँ कि हमारे बच्चे बिल्कुल डिसिप्लिन्ड होके, अगर कोई छोटा बच्चा गाड़ी चलाता है, स्कूटर चलाता है और लाइसेंस उसके परव्यू में आता है तो वो ज़रूर फॉलो करेगा और हम लोग इसका पूरा ध्यान रखेंगे स्कूल की तरफ से भी। और मैं मीडिया पर्सनल का भी, आप सब लोगों का भी बहुत बहुत धन्यवादी हूँ, जिनके थ्रू प्रशासन के साथ मिलके आपने ये इस चीज़ को हाईलाइट करने के लिए इनका साथ दे रहे हैं और पूरे समाज को जागरूक कर रहे हैं कि ट्रैफिक रूल्स को फॉलो किया जाए। Thank you very much, thank you.
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।